ਸੱਤ ਅੱਠ ਸੌ ਜੋੜੀ ਤਾਂ ਹੋਊਗੀ ਹੋਊਗੀ। ਇੱਕ ਇਹਨਾਂ ਦਾ ਗੋਦਾਮ ਪਿੱਛੇ ਵੀ ਹੋਰ ਆ, ਉੱਥੇ ਵੀ ਬਹੁਤ ਜੋੜੀ ਪਈ ਆ ਬਾਈ।
ਬਸ ਟਾਇਰ ਭਾਅ ਨਾ ਦੇਵਾਂਗੇ, ਸਸਤੇ ਦੇਵਾਂਗੇ, ਮੇਨ ਗੱਲ ਆ ਵਧੀਆ ਦੇਵਾਂਗੇ।
ਵਧੀਆ ਦਵਾਂਗੇ।
ਹਾਂ।
ਇਹਦਾ ਕੱਦ ਆ, ਉੱਡਾ ਬੜਾ ਟਾਇਰ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਨਵਾਂ ਸ਼ਹਿਰ ਪਹੁੰਚੇ ਹੋਏ ਆ ਟਾਇਰ ਪਵਾਉਣ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ ਕੀ ਹਿਸਾਬ ਕਿਤਾਬ ਆ ਉਰੇ, ਬਣੇ ਰਹੋ ਬਲੌਗ 'ਚ। ਤੇ ਲੋ ਜੀ ਬਾਈ ਨਵਾਂ ਸ਼ਹਿਰ ਵਾਲਿਆਂ ਦੇ ਪਹੁੰਚ ਗਏ Girn ਟਾਇਰ ਵਾਲਿਆਂ ਦੇ। ਕੰਮ ਪੂਰਾ ਜ਼ੋਰਾਂ ਦੇ ਚੱਲ ਰਿਹਾ, ਟਰੈਕਟਰਾਂ ਦੀਆਂ ਲੱਗੀਆਂ ਪਈਆਂ ਲਾਈਨਾਂ ਉਰੇ, ਇੱਕ ਦੋ ਤਿੰਨ। ਇੱਕ ਆਪਣਾ ਵੀਰ ਮਿਲਿਆ ਮਾਲਪੁਰ ਤੋਂ ਆਪਾਂ ਨੂੰ। ਬਾਈ ਕੀ ਹਾਲ ਹੈ ਜੀ?
ਵਧੀਆ ਭਾਜੀ।
ਠੀਕ ਠਾਕ?
ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਬਾਈ ਨੇ ਬਾਈ ਟਰੈਕਟਰ ਦੇ ਉਤਰਦਾ ਹੀ ਪਛਾਣ ਲਿਆ।
ਹਾਂਜੀ ਹਾਂਜੀ ਭਾਜੀ।
ਠੀਕ ਆ ਵੀਰੇ,
ਭਾਜੀ ਬਲੌਗ ਦੇਖਦੇ ਹੁੰਦੇ ਤੁਹਾਡੇ।
ਠੀਕ ਆ ਵੀਰੇ,
ਹਾਂਜੀ, ਮੈਂ ਕਿਹਾ ਭਾਜੀ ਤਾਂ ਉਹੀ ਲੱਗਦੇ ਆ ਜੀ।
ਬਿਲਕੁਲ ਬਿਲਕੁਲ। ਬਾਈ ਨੇ ਅੱਜ ਪਛਾਣ ਲਿਆ ਵੀ ਅੱਜ ਪਰਨਾ ਬੰਨਿਆ ਹੋਇਆ,
ਪਰਨੇ 'ਚ ਫੇਰ ਵੀ ਪਛਾਣ ਲਿਆ ਭਾਜੀ।
ਪਛਾਣ ਲਿਆ ਪਛਾਣ ਲਿਆ। ਠੀਕ ਆ ਬਾਈ, ਧੰਨਵਾਦ ਬਾਈ ਤੇਰਾ ਬਹੁਤ ਬਹੁਤ।
ਹਾਂਜੀ ਹਾਂਜੀ। ਤੁਹਾਡਾ ਵੀ ਭਾਜੀ।
ਤੇ ਅੱਜ ਫਿਰ ਟਾਇਰ ਪਾਉਣਾ ਹੈ ਬਾਈ,
ਹਾਂਜੀ ਭਾਜੀ, ਟਾਇਰ ਪਾਉਣਾ ਜੀ।
ਮਾਲਪੁਰ ਤੋਂ ਆਏ ਵੇ ਆ ਬਾਈ।
ਮਾਲਪੁਰ ਤੋਂ ਜੀ।
ਦੇਖ ਲਾ ਲੋਕ ਨਵੇਂ ਟਾਇਰ ਖਲਾ ਕੇ, ਆਹ ਟਰੈਕਟਰ ਹਜੇ ਨਵਾਂ ਆਇਆ ਬਾਈ ਏਜੰਸੀ ਚੋਂ, ਆਉਂਦੀ ਸਾਰੇ ਤੇਰੇ ਟਾਇਰ ਖੁੱਲ ਗਏ ਹਨਾ ਬਾਈ?
ਹਾਂਜੀ ਹਾਂਜੀ ਭਾਜੀ, ਫਿਰ ਪੈਸੇ ਘੱਟ ਪੈਂਦੇ ਆ ਫਿਰ।
ਹਾਂ, ਕਿਉਂਕਿ ਹੁਣ ਨਵੇਂ 'ਚ ਘੱਟ ਪੈਣੇ ਆ, ਜੇ ਮਾੜੇ ਮੋਟੇ ਚੱਲ ਗਏ ਫਿਰ ਪੈਸੇ ਰੁਲ ਜਾਣੇ ਹਨਾ ਜੀ,
ਹਾਂਜੀ। ਫਿਰ ਘਸਾਈ ਹੋ ਜਾਂਦੀ, ਫਿਰ ਰੇਟ ਘੱਟ ਲੱਗਣਾ ਜੀ।
ਰੇਟ ਘੱਟ ਲੱਗਣਾ।
ਹਾਂ
ਠੀਕ ਆ ਬਾਈ, ਇਹਨਾਂ ਦਾ ਇੱਛਾ ਟਰੈਕਟਰ ਖੜਾ ਬਾਈ, ਦਿਖਾਈਏ ਮਾੜੇ ਮਾੜੇ ਟਰੈਕਟਰ। ਆ ਜਾ ਮਾੜਾ ਭਾਈ ਬਣ ਕੇ ਨਾਲ ਮੇਰਾ।
ਹਾਂਜੀ
ਆਹ ਬਾਈ ਦੇਖੋ ਅਰਜਨ ਟਰੈਕਟਰ ਜਮਾਂ ਹੀ ਨਵਾਂ ਹੀ ਆਇਆ ਏਜੰਸੀ ਤੇ ਨਿਕਲ ਕੇ। ਪਿਛਲੇ ਟਾਇਰ ਇਹਨੂੰ ਪਵਾਤੇ ਰੇਡੀਅਲ ਬਾਈ। ਟਾਇਰ ਜ਼ਿਆਦਾਤਰ ਬਾਈ ਉਹਦੇ ਹੀ ਪੈ ਰਿਹਾ ਅਲਾਇੰਸ ਦਾ ਹੀ ਹਨਾ, ਅਲਾਇੰਸ ਦਾ ਹੀ ਟਾਇਰ ਵੱਧ ਪੈ ਰਿਹਾ।
ਹਾਂਜੀ, ਲਾਇੰਸ ਦਾ ਪੈ
ਪਿਛਲੇ ਨੂੰ ਬਾਈ ਬੜੇ ਪਵਾਤੇ, ਅਲਾਇੰਸ ਦੇ ਹੈਗੇ ਕਿਹਨੇ ਸੋਲਾਂ ਨੌ ਅਠਾਈ ਦੇ ਹੀ ਆ ਬਾਈ ਇਹ, ਪਰ ਰੇਡੀਅਲ ਨੇ। ਠੀਕ ਆ ਜੀ, ਸੋਲਾਂ ਨਹੀਂ ਬਾਈ ਇਹ ਨੰਬਰ ਹੋ ਰਿਹਾ ਕੋਈ।
ਨੇ ਸੋਲਾਂ ਨੌ ਅਠਾਈ ਆ, ਉੱਦਾਂ ਲੈਂਸ 'ਚ ਨਹੀਂ ਆਉਂਦਾ ਭਾਜੀ ਇੱਦਾਂ, ਨੰਬਰ ਨਹੀਂ ਲਿਖਿਆ।
ਅੱਛਾ, ਨੰਬਰ ਨੰਬਰ ਦਾ ਫਰਕ ਆ।
ਹਾਂਜੀ।
ਠੀਕ ਆ, ਇੱਧਰ ਬਾਈ ਦਾ ਟਰੈਕਟਰ ਖੜਾ ਬਾਈ। ਬਾਈ ਆ ਵੀ ਕਿਸੇ ਟਰੈਕਟਰ ਨੂੰ ਟਾਇਰ ਪੈਣੇ ਆ। ਆਹ ਦੇਖੋ ਬਾਈ ਕਿੱਡਾ ਸਾਈਜ਼ ਆ ਟਾਇਰਾਂ ਦਾ, ਬੱਲੇ ਬੱਲੇ ਬੱਲੇ। ਆਹ ਕਿਹੜੇ ਨੂੰ ਪਾਉਂਗੇ ਯਾਰ,
ਇਹ ਭਾਜੀ ਹਰੇਕ ਟਰੈਕਟਰ ਨੂੰ ਪਈ ਜਾਂਦੇ ਆ ਜੀ।
ਕਿਹੜਾ ਟਰੈਕਟਰ ਖਿੱਚੋ ਇਹਨਾਂ ਨੂੰ। ਆ ਰਿਮ ਵੀ ਬਾਈ ਸਪੈਸ਼ਲ ਤਿਆਰ ਹੋਇਆ ਸਪੈਸ਼ਲ ਤੌਰ ਤੇ, ਜੌਂਡੀਅਰ ਦੇ ਆ ਬਾਈ ਇਹ ਪੀਲੇ ਰਿਮ ਵਾਲੇ। ਠੀਕ ਆ ਜੀ, ਚੌੜਾ ਹੀ ਬਹੁਤ ਆ ਬਾਈ ਟਾਇਰ, ਟਰੈਕਟਰ ਵੀ ਬੜਾ ਹੀ ਹੋਊਗਾ ਬਾਬੇ ਹਨਾ। ਇਹਦੇ ਇਹਦੀ ਮੁਰਲੀ ਜੋੜੀ ਵੀ ਪਈ ਆ ਨਾਲ ਦੇ। ਆਹ ਬਾਈ ਐਚਰ ਲੈ ਕੇ ਆਇਆ ਹੋਇਆ ਬਾਈ। ਬਾਈ ਇਹਦੇ ਵਿੱਚ ਐਂ ਦੱਸ ਜਿਹੜਾ ਚਾਰ ਸੌ ਪਚਾਸੀ ਆ, ਮੇਰੇ ਹਿਸਾਬ ਨਾਲ ਇਹ ਟਾਇਰ ਤੇਰਾਂ ਦੇ ਹੁੰਨੇ ਆ।
ਭਾਜੀ ਕੰਪਨੀ ਵੱਲੋਂ ਚੌਦਾਂ ਦੇ ਆਏ ਸੀਗੇ, ਫਿਰ ਅਸੀਂ ਹੁਣ ਚੌਦਾਂ ਦੇ ਪਵਾਏ ਦੇ ਆ।
ਅੱਛਾ
ਦੂਜਾ ਜੋੜਾ ਪਾਉਣ ਆਏ ਆ ਅਸੀਂ ਅੱਗੇ।
ਬਾਈ, ਬਾਈ ਦੇ ਐਨ ਟਾਇਰ ਵਧੀਆ ਦੇ ਸਿਰ ਬਾਈ ਕਿੰਨੇ ਦੇ? ਪੰਜ ਹਜ਼ਾਰ ਦੇ ਰੱਖੇ ਆ?
ਹਾਂਜੀ ਭਾਜੀ।
ਪੰਜ ਦੇ ਬਾਈ, ਪੰਜ ਹਜ਼ਾਰ ਦੇ ਟਾਇਰ ਆ।
ਹਾਂਜੀ।
ਮੈਂ ਤੁਹਾਨੂੰ ਟਾਇਰ ਵੀ ਦਿਖਾਉਣਾ ਪੰਜ ਦੇ।
ਆ ਮੋਹਰਲੇ ਦੋ ਹਜ਼ਾਰ ਦੇ।
ਆ ਮੋਰਲੇ ਟਾਇਰ ਦੋ ਹਜ਼ਾਰ ਦੇ ਰੱਖੇ ਆ ਬਾਈ, ਦੇਖੋ ਕਿੰਨੇ ਟਾਇਰ ਖੜੇ ਆ। ਅਜੇ ਜੇ ਕਿਸੇ ਨੇ ਕੰਮ ਸਾਰਨਾ ਹੈ ਦੋ ਚਾਰ ਸਾਲ ਕਿਤੇ ਨਹੀਂ ਜਾਣੇ। ਨਵੀਂ ਜੋੜੀ ਬਾਈ ਚੌਦਾਂ ਪੰਦਰਾਂ ਹਜ਼ਾਰ ਦੀ ਜੋੜੀ ਹੈ ਇਹ।
ਬਾਰਾਂ ਹਜ਼ਾਰ ਦੀ ਕਹਿੰਦੇ ਐਮ ਆਰ ਐਫ ਦੀ, ਗਿਆਰਾਂ ਦੀ ਸੀਏਟ ਦੀ ਆ ਕਹਿੰਦੇ ਜੀ।
ਅੱਛਾ, ਇਹੀ ਸੇਮ ਆਹੀ ਜੋੜੀ
ਉਹ ਦੂਈ ਤਿੰਨ ਲਾਈਨਾਂ ਦੂਈ ਆ।
ਤਿੰਨ ਲਾਈਨ ਵਾਲੀ, ਇਹ ਮਹਿੰਗੀ ਆ ਬਾਈ, ਇਹ ਮਹਿ ਇਹ ਮਹਿੰਗੀ ਆ ਚਾਰ ਲਾਈਨ ਵਾਲੀ।
ਇਹ ਮਹਿੰਗੀ ਇਹ ਬਾ ਹਾਂਜੀ, ਇਹ ਮਹਿੰਗੀ ਆ।
ਇੱਕ ਉਹ ਮੈਸੀ ਲੰਘ ਗਿਆ ਬਾਈ, ਇਹਦੇ ਟਾਈਮ ਲੱਗਣਾ। ਉਹ ਦੇਖੋ ਕਿਉਂਕਿ ਬਾਈ ਉਰੇ ਨੰਬਰ ਵਾਈਜ਼ ਕੰਮ ਆਉਂਦਾ। ਮੈਂ ਆ ਗਿਆ ਤਾਂ ਸਭ ਤੋਂ ਪਹਿਲਾਂ, ਬਾਈ ਆਇਆ ਦੂਏ ਨੰਬਰ ਤੇ। ਮੈਂ ਬਾਈ ਆਇਆ ਵੀ ਦੂਰ ਤੇ, ਮੈਂ ਫਿਰ ਘਰੋਂ ਸਾਜਰੇ ਤੁਰ ਪਿਆ ਸੀਗਾ। ਆਹ ਟਰੈਕਟਰ ਟਾਇਰ ਬਾਈ ਬਾਈ ਦੇ ਵਿੱਚ ਕੱਢੇ ਆਪਾਂ ਨੇ। ਆ ਦੇਖ, ਆਹ ਟਾਇਰ ਬਾਈ ਦੇ ਪੰਜ ਹਜ਼ਾਰ ਦੇ ਰੱਖੇ ਆ ਬਾਈ। ਦੇਖੋ ਕਿੰਨੀ ਗੁੱਡੀ ਖੜੀ ਆ, ਚੌਦਾਂ ਦੇ ਟਾਇਰ ਆ ਬਾਈ। ਵੈਸੇ ਜੇ ਜੇ ਟਾਇਰ ਲੈਣੇ ਆਪਾਂ ਨੂੰ ਅੱਠ ਨੌ ਹਜ਼ਾਰ ਦੇ ਘੱਟ ਮਿਲਦੇ ਨਹੀਂ, ਠੀਕ ਨਹੀਂ?
ਹਾਂਜੀ ਭਾਜੀ।
ਆਹ ਟਾਇਰ ਬਾਈ ਮੈਂ ਕਢਾਏ ਆ, ਠੀਕ ਆ। ਇਹ ਵੀ ਚੌਦਾਂ ਦੇ ਐਮ ਆਰ ਐਫ ਤੇ ਆ। ਤੇ ਆਹ ਵੀ ਟਾਇਰ ਆਪਣੇ ਕੱਢਿਆ ਬਾਈ ਚੌਦਾਂ ਦਾ। ਇਹ ਵੀ ਜੇ ਕਿਸੇ ਨੇ ਲੈਣੇ ਹੋਏ ਦੱਸ ਦਿਓ ਬਾਈ, ਆਪਾਂ ਦੇ ਦਾਂਗੇ ਜਾਇਜ਼ ਰੇਟ ਤੇ। ਇਹ ਆਪਾਂ ਨੇ ਆਪਣੇ ਟਰੈਕਟਰ ਨੂੰ ਪਾ ਲੈਣਾ ਕਿਸੇ ਨੂੰ। ਆਹ ਆਪਾਂ ਟਾਇਰ ਪਵਾਇਆ ਬਾਈ, ਮੈਂ ਟਰੈਕਟਰ ਲਿਆਂਦਾ ਹੋਇਆ ਸਵਰਾਜ ਆਪਣੇ ਵਾਲਾ ਅੱਠ ਸੌ ਪਚਵੰਜਾ। ਆਪਾਂ ਵੀ ਬਾਈ ਲੈਂਸ ਦੇ ਟਾਇਰ ਪਵਾਏ ਇਹਨੂੰ, ਠੀਕ ਹੈ ਜੀ। ਚੌਦਾਂ ਨੌ ਅਠਾਈ ਦੇ ਅਲਾਇੰਸ ਦੇ ਆਹ ਸਭ ਤੋਂ ਟੌਪ ਵਾਲਾ ਮਾਡਲ ਹੈ ਅਲਾਇੰਸ ਦਾ ਇਹ। ਉਹ ਕਰੋ ਚੈੱਕ ਬਾਈ। ਹੋਰ ਤਾਂ ਪਤਾ ਨਹੀਂ, ਆਪਾਂ ਨੂੰ ਦੋ ਸਾਲ ਹੋ ਗਏ ਇਹਨਾਂ ਨਾਲ ਜੁੜੇ ਹੋਇਆਂ ਨੂੰ, ਤੇ ਮਤਲਬ ਕਿ ਰੇਟ ਦਾ ਇਹਨਾਂ ਦਾ ਫਰਕ ਹੈ ਜੀ। ਜੇ ਆਪਾਂ ਆਹੀ ਟਾਇਰ ਕਿਤੋਂ ਹੋਰ ਪਤਾ ਕਰਦੇ ਹਾਂ, ਪੰਤਾਲੀ ਜੇ ਛਿਆਲੀ ਹਜ਼ਾਰ ਤੇ ਘੱਟ ਨਹੀਂ ਪਾਉਂਦੇ ਲਾਸਟ। ਇਹਨਾਂ ਤੋਂ ਆਪਾਂ ਨੇ ਇਹ ਬਿਆਲੀ ਹਜ਼ਾਰ ਦੀ ਜੋੜੀ ਪਵਾਈ ਆ ਬਾਈ, ਬਤਾਲੀ ਹਜ਼ਾਰ ਦੇ, ਠੀਕ ਆ। ਬਾਕੀ ਚਲੋ ਹਰੇਕ ਦਾ ਅਲੱਗ-ਅਲੱਗ ਰੇਟ ਆ। ਦੋਏ ਟਾਇਰ ਵਿੱਚ ਕੱਢਦੇ ਸੀਗੇ ਬਾਈ ਸਤਾਰਾਂ ਅਠਾਰਾਂ ਹਜ਼ਾਰ ਦੇ, ਉਹ ਮੈਂ ਕਿਹਾ ਰਹਿਣ ਦਿਓ ਜੋ ਅਸੀਂ ਨਾਲੇ ਲੈ ਜਾਣੇ ਆ, ਠੀਕ ਆ ਜੀ। ਉਹ ਦੋਏ ਟਾਇਰ ਆਪਾਂ ਰੱਖ ਲੈਣੇ ਕਿਉਂਕਿ ਆਪਣੇ ਬਾਅਦ ਚ ਕੰਮ ਆ ਜਾਣੇ ਆ। ਇਹ ਵੀ ਟਾਇਰ ਬਹੁਤ ਸਾਫ਼ ਹੈ ਐਮ ਆਰ ਐਫ ਦੇ ਸ਼ਕਤੀ ਪਲੱਸ ਦੇ, ਜਮਾਂ ਹੀ ਪੱਧਰੇ ਟਾਇਰ ਘਸੇ ਵੇ ਆ। ਗੁੱਡੀ ਕਾਫੀ ਖੜੀ ਆ, ਦੇਖੋ ਚਾਲੀ ਪੈਸੇ ਗੁੱਡੀ ਤੇ ਉੱਪਰ ਹੀ ਖੜੇ ਜਾਣਗੇ, ਚਾਲੀ ਪੈਸੇ ਮੰਨੋ ਵੀ ਚਾਲੀ ਪੈਸੇ ਗੁੱਡੀ ਖੜੀ ਆ। ਤੇ ਲੋ ਬਾਈ ਆ ਵੀ ਟਾਇਰ ਲੈਂਸ ਦੇ ਪਏ ਆ, ਆ ਵੀ ਪੈਣੇ ਆ ਬਾਈ। ਆਹ ਕਿਹਨੂੰ ਪੈਣੇ ਯਾਰ ਵੀਰੇ? ਆਹ ਕਿਹੜੇ ਟਰੈਕਟਰ ਦੇ ਟਾਇਰ ਆ? ਹੈ ਵੀਰ, ਆਹ ਕਿਹੜੇ ਟਰੈਕਟਰ ਨੂੰ ਪੈਣੇ ਆ?
ਆ ਟਾਇਰ
ਹਾਂ
ਮੈਸੀ ਦਾ ਹੈ ਬਾਈ।
ਮੈਸੀ ਦਾ ਬਾਈ, ਇਹ ਮੈਸੀ ਨੂੰ ਪੈਣੇ ਆ। ਤਿੰਨ ਸਮਝ ਲਓ ਵੀ ਪਿਛਲਿਆਂ ਨਾਲੋਂ ਵੀ ਵੱਧ ਚੌੜੇ ਆ, ਇੱਕ ਦੋ ਗਿੱਠ ਪੈਣੇ ਆ ਬਾਈ। ਬਾਈ ਬਾ ਟਰੈਕਟਰ ਖੇਤ ਮਾ ਤਾਂ ਨਹੀਂ ਚੱਲਦਾ ਹੋਣਾ ਆਹ ਟਾਇਰ ਪਾ ਕੇ, ਸ਼ੌਂਕੀਆ ਹੀ ਕੰਮ ਆ ਹਨਾ।
ਭਾਈ ਸ਼ੌਂਕ ਨੂੰ ਹੀ ਚੱਲਦਾ ਜੀ, ਸ਼ੌਂਕ ਹੀ ਪੂਰਾ।
ਹਾਂ, ਪਿੱਛੇ ਬਾਈ ਗੱਡੀਆਂ ਵਾਲਾ, ਪਿੱਛੇ ਟਰੈਕਟਰਾਂ ਵਾਲਾ, ਬਾਕੀ ਟਰੈਕਟਰ ਉੱਧਰ ਵੀ ਆ ਗਏ, ਬਾਕੀ ਦੋ ਤਿੰਨ ਟਰੈਕਟਰ ਉੱਧਰ ਖੜੇ ਆ ਪਿਛਲੇ ਪਾਸੇ ਅਜੇ, ਠੀਕ ਆ। ਇੱਕ ਟਰੈਕਟਰ ਹੋਰ ਆ ਗਿਆ ਬਾਈ ਫਾਰਮ ਟਰੈਕ। ਬਾਈ ਇੱਕ ਗੱਲ ਹੈਗੀ ਆ, ਜਿਹੜਾ ਆਹ ਏਰੀਆ ਨਵਾਂ ਸ਼ਹਿਰ, ਜਲੰਧਰ, ਬੰਗਿਆਂ, ਇਹ ਲੋਕ ਪੂਰੇ ਟਾਇਰ ਨਹੀਂ ਘਸਣ ਦਿੰਦੇ।
ਹਾਂਜੀ ਹਾਂਜੀ ਭਾਜੀ, ਪਹਿਲੇ ਪਾ ਲੈਂਦੇ ਆ।
ਸਾਡੇ ਦਾ ਸਾਈ ਕਿਆ ਸੀਨ ਆ, ਸਾਡੇ ਤਾਂ ਜ਼ਿਆਦਾ ਐਨ ਪੂਰੇ ਰਹਿ ਗਏ, ਜਦ ਉਹਨੇ ਅੱਧੇ ਟਾਇਰਾਂ ਦਾ ਮੁੱਲ ਮਿਲ ਜਾਂਦਾ।
ਹਾਂਜੀ ਹਾਂਜੀ ਹਾਂਜੀ
ਜਦੋਂ ਟਾਇਰ ਪੂਰੇ ਘਸ ਗਏ ਫਿਰ ਕੁਝ ਨਹੀਂ ਮਿਲਦਾ ਉਹਨਾਂ ਦਾ, ਫਿਰ ਜ਼ੀਰੋ ਆ।
ਇਹ ਤਾਂ ਜ਼ੀਰੋ ਹੀ ਆ ਭਾਜੀ ਫਿਰ।
ਫਿਰ ਉਹ ਰੱਖਿਆ ਨਾ ਤਿੰਨ ਹਜ਼ਾਰ ਪੈਂਤੀ ਸੌ ਦੇ ਚੌਦਾਂ ਦੇ ਟਾਇਰ ਆ, ਠੀਕ ਨਹੀਂ? ਯਾਨੀ ਕਿ ਜੇ ਆਪਾਂ ਅੱਧੇ ਕੁ ਟਾਇਰ ਵਿੱਚ ਦੇ ਦੇਣੇ ਫਿਰ ਉਹਦਾ ਮੁੱਲ ਮਿਲ ਜਾਂਦਾ ਪੰਦਰਾਂ ਸੋਲਾਂ ਹਜ਼ਾਰ, ਹਨਾ ਜੀ?
ਥੋੜ੍ਹੇ ਪੈਸੇ ਪੈਂਦੇ ਭਾਜੀ ਫਿਰ ਟਾਇਰਾਂ ਦੇ।
ਹਾਂ ਗੱਲ ਤਾਂ ਠੀਕ ਆ ਬਾਈ। ਆ ਬਾਈ ਇਹਨਾਂ ਦਾ ਮੂਹਰੇ ਫਰੰਟ ਵਾਲਾ, ਤੇ ਇਹ ਬਾਈ ਜਿਹੜਾ ਆਪਣਾ ਗੜ੍ਹ ਸ਼ੰਕਰ ਤੋਂ ਤੋਂ ਸਿੱਧਾ ਰੋਡ ਆਉਂਦਾ ਜਾਂ ਬਾਈਪਾਸ ਤੋਂ ਮੁੜਦਾ ਹੈ, ਉਹ ਰੋਡ ਤੇ ਇਹਨਾਂ ਦੀ ਇਹ ਦੁਕਾਨ ਟਾਇਰਾਂ ਦੀ। ਤੇ ਜਿਹਨੇ ਵੀ ਪਾਉਣੇ ਹੋਣ ਬਾਈ ਜ਼ਰੂਰ ਕੰਟੈਕਟ ਕਰਿਓ, ਨੰਬਰ ਵੀ ਤੁਹਾਨੂੰ ਮੈਂ ਬੋਲ ਦੇਣਾ ਇਹਨਾਂ ਦਾ।
ਨੰਬਰ ਅਠਾਨਵੇਂ ਇੱਕ ਚਾਰ ਚਾਰ ਛਿਆਸੀ ਨੌਂ ਚਾਰ ਨੰਬਰ ਆ ਬਾਈ, ਉਹ ਕਰ ਲਿਓ ਕੰਟੈਕਟ। ਰੇਟ ਬਹੁਤ ਜਾਇਜ਼ ਆ ਬਾਈ, ਰੇਟ ਦਾ ਫਰਕ ਹੈਗਾ। ਤੁਸੀਂ ਤਾਂ ਹੁਣ ਮਾਲਪੁਰ ਤੋਂ ਆਏ ਆ ਸਪੈਸ਼ਲ, ਮੈਂ ਵੀ ਰੋਪੜ ਤੋਂ ਆਇਆ।
ਹਾਂਜੀ ਭਾਈ, ਰੇਟ ਦਾ ਫਰਕ ਕਰਕੇ ਫਿਰ ਆਈਦਾ ਜੀ।
ਪੰਜਾਹ ਕਿਲੋਮੀਟਰ ਮੈਂ ਚੱਲ ਕੇ ਆਇਆ, ਤੀਹ ਕਿਲੋਮੀਟਰ ਤੁਸੀਂ। ਹੁਣ ਤੁਹਾਨੂੰ ਮਾਲਪੁਰ, ਗੜ੍ਹਸ਼ੰਕਰ ਸਾਰੇ ਜ਼ਿਲ੍ਹੇ ਨੇੜੇ ਪੈਂਦੇ ਆ, ਹਨਾ ਜੀ?
ਹਾਂਜੀ ਹਾਂਜੀ।
ਕਿੰਨਾ ਕੁ ਫਰਕ ਆ ਬਾਈ ਰੇਟ ਦਾ ਆੜਿਆ, ਤੁਸੀਂ ਉੱਥੋਂ ਪਤਾ ਕਰੇ ਆ?
ਭਾਜੀ ਅਸੀਂ ਆਈਦਾ ਇਹਦੇ ਪਤਾ ਕਰੀਦਾ ਨਹੀਂ, ਅਸੀਂ ਇੱਥੋਂ ਲੈ ਕੇ ਜਾਈਦਾ।
ਹੁਣ ਆਪਾਂ ਪਵਾਏ ਆ ਬਾਈ ਇਹ ਸਾਡੇ ਉੱਥੇ ਮਤਲਬ ਕਿ ਅੜਤਾਲੀ ਹਜ਼ਾਰ ਕਹਿੰਦੇ ਤੇ ਕਹਿੰਦੇ ਵੀ ਲਾਸਟ ਲਾ ਦੂੰਗੇ ਸੰਤਾਲੀ ਹਜ਼ਾਰ ਦੇ।
ਅੱਛਾ।
ਆਪਾਂ ਨੂੰ ਉੱਥੇ ਹੁਣ ਬਿਆਲੀ ਦੇ ਪਵਾਏ ਆ, ਮਾੜੇ ਮੋਟੇ ਉੱਪਰ ਪੈਣਗੇ, ਮਾੜੀ ਮੋਟਾ ਖਰਚਾ ਖੁਰਚਾ, ਨਹੀਂ ਕਿ ਫਿਰ ਵੀ ਚਾਰ ਪੰਜ ਹਜ਼ਾਰ ਬਚਦਾ ਏ।
ਠੀਕ। ਹਾਂਜੀ ਹਾਂਜੀ। ਬਚਦਾ।
ਹਾਂ ਲੋ ਜੀ ਮਿੱਤਰੋ, ਆ ਗਏ ਇੱਧਰ ਪੁਰਾਣੇ ਟਰੈਕਟਰਾਂ ਦਾ ਜਿਹੜਾ ਟਾਇਰ ਖੁੱਲੇ ਹੋਏ ਆ, ਉਹ ਟਾਇਰ ਆ ਗਏ। ਇੱਧਰ ਵੀ ਰਿਮ ਰੁਮ ਤਿਆਰ ਹੋ ਰਹੇ ਆ, ਕੰਮ ਪੂਰਾ ਚੱਲ ਰਿਹਾ ਜੋਰਾਂ ਤੇ। ਆ ਵੀ ਬਾਈ ਜੌਂਡੀਅਰ ਦੇ ਰਿਮ ਤਿਆਰ ਹੋ ਰਹੇ, ਦੇਖੋ ਕਿੱਡਾ ਟਾਇਰ ਆ ਬਾਈ। ਖੜੀ ਮਾੜਾ ਜਿਹਾ ਬਰਾਬਰ ਆ ਕੇ ਲੈ ਬਾਈ, ਜਿੱਡਾ ਸਮਝ ਲਾ ਬਾਈ ਦਾ ਕੱਦ ਆ, ਉੱਡਾ ਬੜਾ ਟਾਇਰ ਆ। ਠੀਕ ਆ, ਇਹ ਵੀ ਲੈਂਸ ਦਾ ਹੀ ਆ ਬਾਈ, ਇਹ ਵੀ ਲੈਂਸ ਦਾ ਹੀ ਆ ਬਾਈ ਟਾਇਰ ਆ।
ਹਾਂਜੀ ਭਾਜੀ।
ਲੈਂਸ ਦਾ ਟਾਇਰ ਬਾਈ ਬਹੁਤ ਵੱਧ ਪੈ ਰਿਹਾ ਉਰੇ। ਆ ਵੀ ਮੈਂ ਕਹਿੰਦਾ ਇਹਦੇ ਨਾਲ ਦੀ ਟਾਇਰ ਹੈ ਨਾ ਜਿਹੜੇ ਇਹਦੇ 'ਚ ਪੈਣੇ ਆ ਬਾਈ। ਜੌਂਡੀਅਰ ਦੇ ਜੀ ਇਹ, ਜੌਂਡੀਅਰ ਦੇ ਆ ਭਾਈ। ਬਾਕੀ ਬਾਈ ਪੁਰਾਣੇ ਟਾਇਰ ਆਪਾਂ ਅੱਗੇ ਤੋਂ ਇੱਥੋਂ ਲੈ ਕੇ ਜਾਂਦੇ ਰਹਿੰਦੇ ਆ ਮਹੀਨੇ ਡੇਢ ਮਹੀਨੇ ਬਾਅਦ, ਜਿੱਦਾਂ ਕਿਸੇ ਦੇ ਟਾਇਰ ਘਸੇ ਵੀ ਹੁੰਦੇ। ਹੁਣ ਬਾਈ ਜੇ ਆਪਾਂ ਟਰੈਕਟਰਾਂ ਦੇ ਵਿੱਚ ਨਵੇਂ ਟਾਇਰ ਲੈ ਕੇ ਪਾਉਂਦੇ ਹਾਂ, ਆਪਾਂ ਕੋਈ ਚੀਜ਼ ਕਦੇ ਲੁਕੋਈ ਨਹੀਂ ਕਿਸੇ ਤੋਂ। ਜੇ ਆਪਾਂ ਨਵੇਂ ਟਾਇਰ ਲੈ ਕੇ ਪਾਉਂਦੇ ਹਾਂ, ਆਪਾਂ ਨੂੰ ਬਹੁਤ ਰੇਟ 'ਚ ਮਹਿੰਗੇ ਪੈਂਦੇ, ਉਨੇ ਟਰੈਕਟਰ ਮਹਿੰਗਾ ਹੋ ਜਾਂਦਾ। ਉਰੇ ਤੋਂ ਵਧੀਆ ਅੱਧੇ ਟਾਇਰ ਸੱਠ ਪੈਸੇ ਟਾਇਰ ਬਾਈ ਵਧੀਆ ਹਾਲਤ 'ਚ ਮਿਲ ਜਾਂਦੇ ਆ। ਤੁਸੀਂ ਜਿੱਦਾਂ ਦੇ ਮਰਜ਼ੀ ਟਾਇਰ ਲੈ ਲਓ ਬਾਈ, ਪੰਜ ਹਜ਼ਾਰ ਤੇ ਲੈ ਕੇ ਤੁਹਾਨੂੰ ਪੁਰਾਣੇ ਟਾਇਰ ਮਤਲਬ ਕਿ ਸਾਰੇ ਸੋਲਾਂ ਦੇ, ਚੌਦਾਂ ਦੇ, ਬਾਰਾਂ ਦੇ ਸਾਰੀਆਂ ਹੀ ਜੋੜੀਆਂ ਮਿਲ ਜਾਣੀਆਂ। ਮੰਨ ਕੇ ਚਲੋ ਬਾਈ ਘੱਟ ਤੇ ਘੱਟ ਵੀ ਘੱਟ ਤੇ ਘੱਟ ਵੀ ਟਾਇਰਾਂ ਦੀ ਸੱਤ ਅੱਠ ਸੌ ਜੋੜੀ ਤਾਂ ਹੋਊਗੀ ਹੋਊਗੀ। ਇੱਕ ਇਹਨਾਂ ਦਾ ਗੋਦਾਮ ਪਿੱਛੇ ਵੀ ਹੋਰ ਆ, ਉੱਥੇ ਵੀ ਬਹੁਤ ਜੋੜੀ ਪਈ ਆ ਬਾਈ। ਜਿਵੇਂ ਆਹ ਟਾਇਰ ਸੋਲਾਂ ਦੇ ਆ ਦੇਖੋ, ਪੈਂਹਠ ਸੱਤਰ ਪੈਸੇ ਗੁੱਡੀ ਖੜੀ ਆ ਬਾਈ ਟਾਇਰਾਂ ਦੀ, ਠੀਕ ਆ। ਤੇ ਯਾਨੀ ਕਿ ਹਰੇਕ ਤਰ੍ਹਾਂ ਦਾ ਬਾਈ, ਹਰੇਕ ਜਿੰਨੇ ਕੁ ਪੈਸੇ ਲਾਉਣੇ ਆ ਉੱਦਾਂ ਦਾ ਟਾਇਰ ਪਿਆ। ਅੱਗੇ ਜਾਣ ਨੂੰ ਵੀ ਜਗ੍ਹਾ ਨਹੀਂ ਹੈਗੀ ਬਾਈ, ਠੀਕ ਹੈ ਜੀ। ਤੇ ਆਹ ਛੋਟੇ ਜਿਹੜੇ ਬਾਈ ਆਪਣਾ ਉਹਨੂੰ ਪੈਂਦੇ ਆ, ਉਹ ਵੀ ਟਾਇਰ ਪਏ ਆ ਆਪਣੇ ਕੋਲ। ਤੇ ਰੇਡੀਅਲ ਵੀ ਬਾਈ ਦੇਖੋ ਆਹ ਨਵੇਂ ਹੀ ਖੁੱਲੇ ਪਏ ਆ ਰੇਡੀਅਲ, ਜੇ ਇੱਦਾਂ ਆਪਾਂ ਦੂਏ ਪਾਉਣੇ ਮੁਰਲੇ ਟਾਇਰ ਆ ਨੌ ਸੋਲਾਂ ਦੇ, ਦਸ ਸੋਲਾਂ ਦੇ, ਆ ਸਾਰੇ ਟਾਇਰ ਪਏ ਆ। ਘਸੇ ਵੇ ਵੀ ਟਾਇਰ ਹੈਗੇ ਆ। ਤੇ ਜਿੱਦਾਂ ਗੱਡੀਆਂ ਤੇ ਨਹੀਂ ਹੈਗੇ ਬਾਈ ਵੈਸੇ। ਆਹ ਦੇਖੋ ਬਾਈ ਇੱਦਾਂ ਕੋਈ ਇਹ ਵੀ ਲੈਂਸ ਦੇ ਹੀ ਆ ਬਾਈ ਖੁੱਲੇ ਹੋਏ। ਰਿਮ ਲੈ ਲਓ ਬਾਈ ਜਿਹੜੇ ਮਰਜ਼ੀ ਟਰੈਕਟਰਾਂ ਦੇ, ਆ ਦੇਖੋ ਰਿਮੇ ਰਿਮ ਪਏ ਆ, ਜਿਹੜਾ ਮਰਜ਼ੀ ਰਿਮ ਲੈ ਲਓ, ਜਿਹੜਾ ਮਰਜ਼ੀ ਸਾਈਜ਼ ਦਾ।
ਯਾਨੀ ਕਿ ਖੁੱਲ੍ਹਾ ਹੀ ਕੰਮ ਹੈ ਬਾਈ, ਪਰ ਥੋੜ੍ਹਾ ਜਿਹਾ ਦੇਖ ਕੇ ਟਾਇਰ ਆਪਣਾ ਆ ਕੇ ਕੱਟ ਕੁੱਟ, ਕਿਉਂਕਿ ਜਿਹੜਾ ਪੁਰਾਣੇ ਟਾਇਰ ਦੀ ਬਾਈ ਕੋਈ ਗਾਰੰਟੀ ਨਹੀਂ, ਜ਼ੀਰੋ ਗਾਰੰਟੀ ਆ। ਉਹ ਤੁਸੀਂ ਆਪ ਦੇਖ ਕੇ ਲੈ ਕੇ ਜਾਣਾ ਆਪਣਾ ਟਾਇਰ ਵੀ ਕਿੱਦਾਂ ਦਾ ਟਾਇਰ ਹੈ। ਜ਼ਿਆਦਾਤਰ ਜੋੜੀਆਂ ਬਾਈ ਸੋਲਾਂ ਦੀਆਂ ਪਈਆਂ, ਸੋਲਾਂ ਚੌਦਾਂ ਦੀਆਂ, ਬਾਰਾਂ ਤੇਰਾਂ ਦਾ ਟਾਇਰ ਹੈਗਾ, ਇਹ ਘੱਟ ਹੈ, ਲੱਭਣਾ ਪੈਂਦਾ। ਇਹਦਾ ਬਾਈ ਉਰੇ ਕਹਿ ਦਿੰਦੇ ਬਾਈ ਦੇਖ ਲਓ ਆਪਣੇ, ਅਸੀਂ ਨਾ ਕੋਈ ਬੰਦਾ ਦਿਖਾਉਣਾ ਕਿਉਂਕਿ ਕੰਮ ਬਹੁਤ ਜ਼ਿਆਦਾ ਬਾਈ, ਬੰਦੇ ਘੱਟ ਨੇ। ਇਹ ਕਹਿ ਦਿੰਦੇ ਆਪਣੇ ਦੇਖ ਲਓ, ਜਿਹੜੇ ਤੁਹਾਨੂੰ ਪਸੰਦ ਆਉਂਦੇ ਆ ਉਹ ਲੈ ਲਓ। ਇਹ ਇਹ ਹਿਸਾਬ ਹਿਸਾਬ ਹੈ ਬਾਈ। ਉਰੇ ਉਰੇ ਤਾਂ ਆਪੇ ਟਾਇਰ ਲੱਭਣਾ ਪੈਂਦਾ, ਆਪੇ ਵਿੱਚ ਜਾ ਕੇ ਚੱਕਣੇ ਪੈਂਦੇ ਟਾਇਰ। ਠੀਕ ਹੈ ਜੀ। ਆਹ ਦੇਖੋ ਬਾਈ, ਜਮੇ ਨਵੀਆਂ ਜੋੜੀਆਂ ਪਈਆਂ ਲੈਂਸ ਦੀਆਂ, ਲੈ ਕਰੋ ਚੈੱਕ। ਚੱਲੀਏ ਬਾਈ। ਆਹ ਵੀ ਦੇਖੋ ਜੋੜੀ ਬਾਈ ਜੌਂਡੀਅਰ ਦੀ ਨਵੀਂ ਖੁੱਲੀ ਹੋਈ ਆ, ਨਵੀਂ ਤਾਂ ਨਹੀਂ ਹੈਗੀ ਬਾਈ, ਸੱਠ ਸੱਤਰ ਪੈਸੇ ਟਾਇਰ ਪਏ ਆ।
ਹਾਂਜੀ।
ਇਹ ਬਾਈ ਉਹਦੇ ਆ ਨਾਟ ਗਿਆਰਾਂ ਦੇ ਹਨਾ।
ਉਨਾਹਠ ਗਿਆਰਾਂ ਦੇ ਟਾਇਰ। ਹਾਂਜੀ।
ਹਾਂ, ਆਹ ਦੇਖੋ ਬਾਈ ਪਿਛਲੇ ਟਾਇਰ ਮੁਰਲੇ,
ਆਹ ਵੀ ਉਨਾਹਠ ਗਿਆ।
ਆ ਵੀ ਨਾਟ ਗਿਆਰਾਂ ਦੇ ਟਾਇਰ ਖੁੱਲੇ ਹੋਏ, ਇਹ ਵੀ ਬਾਈ ਨੱਬੇ ਪੈਸੇ ਟਾਇਰ ਪਏ ਆ। ਸਣੇ ਰਿਮ ਵੀ ਬਾਈ ਮਿਲ ਜਾਂਦੇ ਆ, ਜਿਹੜੇ ਮਰਜ਼ੀ ਲੈ ਲਓ।
ਹਾਂਜੀ।
ਉਹ ਮੁਰਲੀਆਂ ਜੋੜੀਆਂ ਬਾਈ ਬੜੇ ਦੇਖੋ ਲੈਂਸ ਦੇ ਪਏ ਆ ਬਾਈ। ਜਿਹੜੇ ਇੱਕ ਮੈਂ ਵੀਡੀਓ ਦੇਖੀ ਸੀ ਪਿੱਛੇ ਹੁਸ਼ਿਆਰਪੁਰ ਦੀ, ਉਹ ਟਾਇਰ ਅਸੀਂ ਦੇਖ ਕੇ ਵੀ ਆਈ ਸੀਗੇ ਬਾਈ। ਇੱਕ ਨਾ ਟਾਇਰ ਉੱਥੇ ਪਏ ਆ ਹੁਸ਼ਿਆਰਪੁਰ ਪਏ ਆ ਕਬਾੜੀਆਂ ਕੋਲ, ਉਹ ਅਸੀਂ ਦੇਖਣ ਗਏ ਸੀ, ਉਹ ਕਹਿੰਦੇ ਕਿੱਲੋਆਂ ਦੇ, ਪਰ ਉਹ ਟਾਇਰ ਬਾਈ ਖੁਸ਼ਕ ਨੇ।
ਅੱਛਾ ਭਾਜੀ। ਹਾਂਜੀ ਹਾਂਜੀ, ਉਹਨਾਂ ਦੀ ਕੋਈ ਗਾਰੰਟੀ ਨਹੀਂ ਹੈਗੀ ਭਾਜੀ।
ਉਹ ਟਾਇਰ ਦੇਖਿਆ, ਉਹ ਟਾਇਰ ਨਾ ਖੁਸ਼ਕ ਆ, ਪਰ ਜੇ ਆਪਾਂ ਕਿੱਲੋਆਂ ਦੇ ਹਿਸਾਬ ਨਾਲ ਵੀ ਵੇਟ ਕਰਦੇ ਆ, ਉਹ ਵੀ ਕੰਮ ਮਹਿੰਗਾ ਹੀ ਪੈਂਦਾ। ਠੀਕ ਆ। ਤਾਂ ਬਾਈ ਉਹ ਟਾਇਰ ਨਾ ਟਰੈਕਟਰ ਜਿਹੜੇ ਟਰੈਕਟਰਾਂ 'ਚ ਕੋਈ ਨੁਕਸ ਆ, ਕੋਈ ਫਾਲਟ ਆ, ਕੋਈ ਡਿਫਾਲਟ ਪੀਸ ਆ, ਉਹ ਟਰੈਕਟਰ ਪੁਰਾਣੇ ਖੜ੍ਹੇ ਨੇ, ਉਹ ਧੁੱਪਾਂ 'ਚ ਖੜ੍ਹ ਖੜ੍ਹ ਕੇ ਟਾਇਰ ਖੁਸ਼ਕ ਹੋਏ ਪਏ ਆ।
ਸੋਨਾਲੀਕਾ ਦੇ ਕੱਢੇ ਹੁੰਦੇ ਭਾਜੀ ਉਹ। ਹਾਂਜੀ।
ਉਹ ਮਤਲਬ ਕਿ ਵਿਦ ਰਿਮ ਦੋ ਸੌ ਵੀਹ ਤੀਹ ਰੁਪਏ ਨੂੰ ਦਿੰਦੇ ਆ।
ਅੱਛਾ ਜੀ।
ਉਹ ਜੇ ਆਪਾਂ ਦੋ ਸੌ ਵੀਹ ਤੀਹ ਨੂੰ ਵੀ ਸਣੇ ਵਜਨ ਲਾਉਂਦੇ ਆ ਤਾਂ ਉਹਦੇ ਪੈਸੇ ਵੀ ਬਰਾਬਰ ਹੀ ਚਲੇ ਜਾਂਦੇ ਆ।
ਹਾਂ, ਬਰਾਬਰ ਹੈ।
ਹਾਂ, ਅਸੀਂ ਪਹਿਲਾਂ ਉੱਥੇ ਗਏ ਸੀ, ਮੈਂ ਵੀ ਵੀਡੀਓ ਦੇਖ ਕੇ ਗਿਆ ਤਾਂ ਬਾਈ, ਪਰ ਬਾਈ ਉੱਥੇ ਕੋਈ ਪੱਲੇ ਨਹੀਂ ਪਿਆ ਹੈਗਾ। ਉਰੇ ਤੇ ਚਲੋ ਸਾਨੂੰ ਉਰੇ ਤੇ ਵੀ ਬਾਈ ਆ ਕੇ ਟਾਇਰ ਆਪ ਲੱਭਣੇ ਪੈਂਦੇ ਆ, ਪੁਰਾਣੇ ਟਾਇਰਾਂ ਦੀ ਬਹੁਤ ਖੱਜਲ ਖੁਆਰੀ ਉਰੇ ਤੇ ਲੈਣੇ ਆ। ਨਹੀਂ ਕਿ ਜਿਹੜਾ ਬੰਦਾ ਹਿੰਮਤੀ ਆ ਬਾਈ, ਕਿਸੇ ਨੇ ਚਾਰ ਪੈਸੇ ਬਚਾਉਣੇ ਆ, ਲੋਕਲ ਆ ਸਾਡਾ ਕੋਈ ਪੰਦਰਾਂ ਵੀਹ ਤੀਹ ਕਿਲੋਮੀਟਰ। ਹੁਣ ਯਾਰ ਸਾਡਾ ਟਰੈਕਟਰ ਸੱਤ ਅੱਠ ਸੌ ਦਾ ਤੇਲ ਖਾਂਦਾ, ਪਵਾਈ ਵੀ ਵਿੱਚ ਫ੍ਰੀ ਹੋ ਜਾਣੀ ਆ, ਪੰਜ ਛੇ ਸੌ ਦੀ ਪਵਾਈ ਲੈ, ਫਿਰ ਅਸੀਂ ਟਰੈਕਟਰ ਹੀ ਲੈ ਆਉਂਦੇ ਉਰੇ।
ਹਾਂਜੀ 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 ਭਾਜੀ। ਵਧੀਆ ਰਹਿੰਦਾ ਜੀ ਉਹ।
ਹਾਂ, ਤਾਂ ਕਰਕੇ ਆ ਵੀਰੇ। ਬਾਕੀ ਬਾਈ ਦੇਖ ਲਿਓ, ਆ ਵੀ ਇਹਨਾਂ ਦਾ ਨਾਲੇ ਆ ਗੋਦਾਮ ਮੇਨ ਰੋਡ 'ਤੇ ਹੀ। ਠੀਕ ਹੈ ਜੀ। ਬਾਕੀ ਇੱਕ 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 ਗੋਦਾਮ ਪਿੱਛੇ ਵੀ ਇਹਨਾਂ ਦਾ ਬੈਕ ਸਾਈਡ ਆ, ਉਹ ਉਹਨਾਂ ਨੇ ਬੰਦ ਕਰਿਆ ਹੋਇਆ। ਤੇ ਪੁਰਾਣੇ ਟਾਇਰ ਕਿਸੇ ਨੇ ਲੈਣੇ ਆ ਤਾਂ ਉਰੇ ਆ ਕੇ ਇੱਕ ਵਾਰ ਗੇੜਾ ਜ਼ਰੂਰ ਮਾਰ ਲਿਓ। ਨਵੇਂ ਤਾਂ ਇਹਨਾਂ ਕੋਲ ਹੈਗੇ ਆ ਬਾਈ, ਨਵੇਂ ਵੀ ਜੇ ਤੁਸੀਂ ਲੈਣੇ ਆ ਥੋੜਾ ਚਾਰ ਤਿੰਨ ਚਾਰ ਹਜ਼ਾਰ ਦਾ ਫਾਇਦਾ ਹੋਊਗਾ ਹੀ ਹੋਊਗਾ। ਠੀਕ ਹੈ ਜੀ। ਤੇ ਲੋ ਜੀ, ਤੁਹਾਨੂੰ ਬਾਈ ਆਪਣੇ ਚਾਚਾ ਜੀ ਨਾਲ ਮਿਲਾਉਂਦੇ ਆ, ਜਿਨ੍ਹਾਂ ਨਾਲ ਸਾਡਾ ਸਾਲ ਦੋ ਸਾਲ ਤੋਂ ਬਹੁਤ ਪਿਆਰ ਪਿਆ। ਚਾਚਾ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਹੋਰ ਠੀਕ ਹੈ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ, ਵਧੀਆ ਜੀ।
ਤੇ ਆਪਾਂ ਨੇ ਪਹਿਲਾਂ ਵੀ ਬਾਈ ਇੱਕ ਟਰੈਕਟਰ ਦਿੱਤਾ ਸੀ ਫੋਟੋ, ਜਦ ਵੀ ਵੀਡੀਓ ਪਾਈ ਸੀ, ਉਹ ਵੀਡੀਓ ਆਪਣੀ ਬਹੁਤ ਚੱਲੀ ਸੀ।
ਤੇ ਚਾਚੀ ਟਾਇਰਾਂ ਦਾ ਕੰਮ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਆਪਣਾ।
ਕਿਰਪਾ ਭਰਾਵਾਂ ਦੀ, ਤੁਹਾਡੇ ਭਰਾਵਾਂ ਦੇ ਸਿਰ ਤੇ ਆ।
ਤੇ ਬਿਲ ਬਿਲਕੁਲ ਜੀ। ਤੇ ਚਾਚਾ ਜੀ ਮਾਣ ਆਦਰ ਪੂਰਾ ਕਰਦੇ ਆ ਆਪਾਂ, ਆਉਨੇ ਆ ਪੰਜਾਹ ਕਿਲੋਮੀਟਰ ਚੱਲ ਕੇ ਕਿਸੇ ਗੱਲ ਕਰਕੇ ਆਉਨੇ ਚਾਚਾ ਜੀ। ਸਾਡੇ ਰੋਪੜ ਮੇਰੇ ਨਾਲ ਦਸ ਦੁਕਾਨਾਂ ਹੋਣੀਆਂ, ਪਰ ਤੁਹਾਡੇ ਨਾਲ ਦਿਲ ਜੁੜ ਗਿਆ, ਇੱਥੇ ਹੀ ਆਈਦਾ ਜੀ।
ਠੀਕ, Thank you ਤੁਹਾਡਾ,
ਪੁਰਾਣੇ ਟਾਇਰ ਵੀ ਚਾਚਾ ਜੀ ਬਹੁਤ ਸਾਨੂੰ ਵਧੀਆ ਰੇਟ ਤੇ ਵਧੀਆ ਟਾਇਰ ਹੁੰਦੇ ਤੁਹਾਡੇ ਕੋਲ ਜੀ।
thank you ਤੁਹਾਡਾ।
ਸਾਨੂੰ ਥੋੜ੍ਹੀ ਦਿੱਕਤ ਰਹਿੰਦੀ ਸੀ ਪੁਰਾਣੇ ਟਾਇਰਾਂ ਦੀ, ਅਸੀਂ ਕਦੇ ਪਟਿਆਲੇ ਜਾਂਦੇ ਸੀ, ਕਦੇ ਕਿਤੇ ਜਾਂਦੇ ਸੀ। ਬਾਕੀ ਕਿਸੇ ਵੀਰ ਨੇ ਦੱਸਿਆ ਤਾਂ ਵੀ ਉੱਥੇ ਜਾਓ, ਫਿਰ ਚਲੋ ਤੁਹਾਡੇ ਕੋਲ ਪਹਿਲਾਂ ਆਏ ਸੀ ਆਪਾਂ ਘਰੇ, ਹਨਾ ਜੀ।
ਚਲੋ
ਬਾਕੀ ਚਾਚੀ ਮਾੜਾ ਦੱਸ ਦਿਓ ਆਪਣੇ ਇੱਕ ਵਾਰ ਮਾੜਾ ਹਿਸਾਬ ਕਿਤਾਬ ਟਾਇਰਾਂ ਦਾ ਕਿੱਦਾਂ
ਬਸ ਟਾਇਰ ਭਾਅ ਨਾ ਦੇਵਾਂਗੇ, ਸਸਤੇ ਦੇਵਾਂਗੇ, ਮੇਨ ਗੱਲ ਆ ਵਧੀਆ ਦੇਵਾਂਗੇ।
ਵਧੀਆ ਦੇਵਾਂਗੇ।
ਹਾਂ,
ਇੱਕ ਮੈਂ ਹੋਰ ਦੇਖ ਰਿਹਾ, ਸਾਰਾ ਟਾਇਰ ਆਪਣੇ ਲੈਂਸ ਦਾ ਪੈ ਰਿਹਾ, ਟਾਇਰ ਟਾਇਰ ਤੁਹਾਡੇ ਕੋਲ ਸਾਰੇ ਹੀ ਆ।
ਲਾਈਨਸ ਲਾਈਨਸ ਟਾਇਰ ਸਾਰੇ ਹੀ ਆ।
ਅੱਛਾ,
ਮੇਨ ਲਾਈਨ ਸਾਡੀ ਗੱਲ ਸੁਣਦੀ ਹੈ, ਕਿਹਦਾ ਟਾਇਰ ਖਰਾਬ ਹੋ ਜਾਵੇ, ਉੱਨੀ ਇੱਕੀ ਹੋ ਜਾਵੇ, ਗੱਲ ਸੁਣਦੀ ਹੈ, ਕਲੇਮ ਕਰ ਦਿੰਦੀ ਹੈ।
ਇਹ ਜੀ ਕਈ ਤਾਂ ਕਹਿੰਦੇ ਨੇ ਕੰਪਨੀ ਨਵੀਂ ਆ ਵੀ ਇੱਕ ਅੱਧੀ ਵਾਰ ਆ ਰਹੇ ਆ ਟਾਇਰ ਇਹ।
ਅਸਲ 'ਚ ਤਾਂ ਸਾਰਿਆਂ ਤੋਂ ਪਹਿਲੀ ਕੰਪਨੀ ਹੈ ਇਹ, ਰਸ਼ੀਆ ਦੀ ਕੰਪਨੀ ਹੈ।
ਅੱਛਾ ਅੱਛਾ, ਰਸ਼ੀਆ ਦੀ, ਠੀਕ।
ਇਹਨਾਂ ਨੇ ਟਰੈਕਟਰ ਡੀ ਟੀ ਚੌਦਾਂ, ਬਾਈ ਲਾਰਸ, ਡੀ ਟੀ ਅਠਾਈ ਇਹਨਾਂ ਨੇ ਹੀ ਬਣਾਏ ਹੋਏ।
ਅੱਛਾ ਜੀ,
ਇਹਨੇ ਟਰੈਕਟਰ ਦੇ ਨਿਰਮਾਤਾ ਇਹ ਆ, ਟਾਇਰਾਂ ਦੇ ਵੀ ਨਿਰਮਾਤਾ ਇਹ ਪਹਿਲੇ।
ਠੀਕ ਹੈ ਜੀ। ਹੁਣ ਇਹਦੀ ਆਹ ਦੇਖ ਰਿਹਾ ਮੈਂ, ਜਮਾਂ ਹੀ ਨਵੇਂ ਟਾਇਰ ਆ ਕੇ ਕਿਸੇ ਨੇ ਖਿਲਾ ਕੇ ਪਵਾ ਲਏ ਅਰਜਨ ਨੂੰ,
ਹਾਂ, ਨਵਾਂ ਅਰਜਨ ਕਢਾ ਕੇ, ਗੁਡੀਅਰ ਦੇ ਘਲਾ ਕੇ, ਅਲਾਇੰਸ ਐਮ ਆਰ ਐਫ ਦੇ ਘਲਾ ਕੇ ਅਲਾਇੰਸ।
ਅਲਾਇੰਸ ਦੇ ਪਵਾਏ ਆ। ਠੀਕ ਹੈ ਜੀ, ਆ ਜਾਓ ਜੀ।
ਹਾਂ, ਪਿੱਛੇ ਆ ਜਾਓ, ਆਹ ਪੀਲੇ ਦੇ ਅਲਾਇੰਸ, ਠੀਕ ਹੈ।
ਹਾਂਜੀ, ਇਹ ਵੀ ਅਲਾਇੰਸ ਦਾ ਹੀ ਆ। ਹਾਂਜੀ,
ਆਹ ਦੇਖੋ, ਇਹ ਸਾਡਾ ਉੱਤਰਾਖੰਡ ਜਾ ਰਿਹਾ, ਇੱਥੋਂ ਫਿੱਟ ਹੋ ਕੇ ਉੱਤਰਾਖੰਡ ਜਾ ਰਿਹਾ ਟਰੈਕਟਰ।
ਉੱਤਰਾਖੰਡ ਜੀ, ਠੀਕ ਆ। ਇਹ ਕਿੰਨੇ ਦੀ ਜੋੜੀ ਹੋਊਗੀ ਜੀ?
ਇਹ ਜੋੜੀ ਮੇਰੇ ਖਿਆਲ ਡੇਢ ਕੁ ਲੱਖ ਦੇ ਟਾਇਰ ਹੀ ਆ ਦੋ, ਬਾਕੀ ਰਿਮਾਂ ਦਾ ਮੁੰਡੇ ਨੂੰ ਪਤਾ।
ਠੀਕ ਹੈ ਜੀ, ਰਿਮਾਂ ਦਾ ਲੱਗ ਗਿਆ ਹਿਸਾਬ ਕਿਤਾਬ।
ਹਾਂ, ਬਾਕੀ ਲੈਸ ਲੂਸ ਕਰ ਦਿੰਦਾ ਮੁੰਡਾ, ਸਾਰਾ ਜੁਗਾੜ ਮਾਰਦਾ, ਭੇਜ ਦੇ,
ਅੱਛਾ ਜੀ, ਠੀਕ ਆ ਜੀ। ਫੇਰ ਫੇਰ ਚਲੋ ਉੱਤਰਾਖੰਡ ਲਿਆਉਣ ਦਾ ਵੀ ਖਰਚਾ ਪੈ ਜਾਣਾ ਜੀ।
ਉਹ ਬੁੱਕ ਕਰਾ ਦੇ ਟਰਾਂਸਪੋਰਟ ਤੇ।
ਅੱਛਾ, ਠੀਕ ਆ ਜੀ, ਠੀਕ ਆ। ਤੇ ਬਾਕੀ ਅੰਦਰ ਬਾਈ ਟਾਇਰ ਸਾਰੇ ਆ, ਐਮ ਆਰ ਐਫ ਦੇ, ਗੁਡੀਅਰ ਦੇ, ਜਿਹੜੀ ਮਰਜ਼ੀ ਕੰਪਨੀਆਂ ਲੈ ਲਓ, ਪਰ ਜ਼ਿਆਦਾਤਰ ਟਾਇਰ ਇੱਥੇ ਲੈਂਸ ਦਾ ਹੀ ਪੈ ਰਿਹਾ। ਤੇ ਠੀਕ ਹੈ ਚਾਚਾ ਜੀ, ਚਲੋ ਧੰਨਵਾਦ ਜੀ, ਧੰਨਵਾਦ।
ਓਕੇ ਬਾਈ।
ਤੇ ਬਾਈ ਇਹ ਇੱਥੋਂ ਦੇ ਮਾਲਕ ਨੇ, ਓਨਰ, ਆਪਣੇ ਨਾਲ ਇੰਨਾ ਵਧੀਆ ਪਿਆਰ ਇਹਨਾਂ ਦਾ, ਜੇ ਆਪਾਂ ਨੇ ਫੋਨ ਤੇ ਵੀ ਕਹਿ ਤਾ ਵੀ ਚਾਚਾ ਜੀ ਇੱਥੇ ਟਾਇਰ ਭੇਜ ਦਿਓ, ਤਾਂ ਬਾਈ ਪੈਸਿਆਂ ਦਾ ਕੋਈ ਇਹਨਾਂ ਨਾਲ ਆਪਣਾ ਰੌਲਾ ਹੀ ਨਹੀਂ ਹੈਗਾ। ਇਹਨਾਂ ਨੇ ਫੋਨ ਤੇ ਭੇਜਣਾ। ਇਹਦੀਆਂ ਦੋ ਦੁਕਾਨਾਂ ਨੇ ਤੇ ਆਪਣੇ ਟਰੈਕਟਰ ਦੇ ਲਗਭਗ ਟਾਇਰ ਪਏ। ਨਾ ਨਾ ਬਸ ਵੀਰੇ ਦੋਏ ਬਸ, ਓਕੇ ਓਕੇ। ਬਾਈ ਕਹਿੰਦੇ ਮੁਰਲੇ ਟਾਇਰ ਵੀ ਪਾਓ, ਮੈਂ ਕਿਹਾ ਬਾਈ ਮੁਰਲੇ ਨਹੀਂ ਪਾਉਣੇ, ਇਕੱਲੇ ਪਿਛਲੇ ਹੀ ਪਾਉਣੇ ਆ। ਟਰੈਕਟਰ ਨਾਲ ਦੀ ਨਾਲ ਬਾਈ, ਬਾਕੀ ਟਰੈਕਟਰ ਉੱਧਰ ਖੜੇ ਆ ਲਾਈਨਾਂ 'ਚ, ਉਹ ਆ ਗਿਆ ਟਰੈਕਟਰ ਹੋਰ ਇੱਕ ਦੇਖੋ। ਤੇ ਟਰੈਕਟਰ ਉੱਧਰ ਖੜਾਏ ਹੋਏ ਆ, ਨਾਲ ਦੀ ਨਾਲੇ ਟਰੈਕਟਰਾਂ ਨੂੰ ਟਾਇਰ ਪੈ ਰਹੇ ਆ ਬਾਈ। ਮੈਨੂੰ ਕਹਿੰਦੇ ਬਾਈ ਟਾਇਰ ਪੈ ਗਏ, ਟਰੈਕਟਰ ਕੱਢ ਲੈ ਨਾਲ ਦੀ ਨਾਲੇ, ਇੰਨਾ ਟਾਈਮ ਹੈ ਨਹੀਂ ਕਹਿੰਦੇ। ਤੇ ਲੋ ਜੀ ਬਾਈ ਚੱਲੀਏ ਆਪਾਂ। ਚਲੋ ਜੀ ਬਾਈ, ਪੁਰਾਣੇ ਟਾਇਰ ਆਪਾਂ ਨੇ ਲੋਡ ਕਰ ਲਏ, ਨਾਲੇ ਸਕੰਜੇ ਤੇ ਸਕੰਜਾ ਆਪਾਂ ਨਾਲੇ ਪਾ ਲਿਆ ਤੇ। ਠੀਕ ਹੈ ਜੀ, ਟਾਇਰ ਬਾਈ ਬਾਕੀ ਹੁਣ ਦੇਖਦੇ ਆ ਕਿਹੜੇ ਟਰੈਕਟਰ ਨੂੰ ਪੈਣੇ ਆ। ਜੇ ਕੋਈ ਆਪਣਾ ਵੀਰ ਸੱਜਣ ਉੱਦਣਾ ਉੱਦਾਂ ਆ ਕੇ ਲੈਣ ਵਾਲਾ, ਆਪਾਂ ਉੱਦਾਂ ਵੀ ਦੇ ਦੇਣੇ ਆ। ਬਾਈ ਨੇ ਮੁਰਲੇ ਟਾਇਰ ਵੀ ਪਾਉਣਗੇ ਬਾਈ ਹੁਣ। ਠੀਕ ਆ ਜੀ, ਬਾਈ ਕਹਿੰਦੇ ਮੁਰਲੇ ਵੀ ਹੁਣ ਨਾਲੇ ਪਵਾ ਕੇ ਲੈ ਗਏ ਨੇ ਚਾਰੇ ਟਾਇਰ। ਤੇ ਇੱਧਰ ਅਰਜਨ ਦੇ ਵੀ ਪੈ ਗਏ, ਹੁਣ ਮੁਰਲੇ ਖਿਲਾ ਕੇ ਬਾਈ ਨੂੰ ਮੁਰਲੇ ਰੇਡੀਅਲ ਪੈਣੇ ਆ ਨੌ ਦਸ ਸੋਲਾਂ ਦੇ।
ਟਰੈਕਟਰ ਦੀ ਬਣ ਗਈ ਗੱਲਬਾਤ ਬਾਈ, ਦੇਖੋ ਨਵੇਂ ਟਾਇਰਾਂ ਨਾਲ ਐਨ ਬਹਿ ਜਾ ਬਹਿ ਜਾ ਹੋ ਗਈ। ਟਾਇਰਾਂ ਨਾਲੇ ਰੋਹ ਆ ਬਾਈ ਟਰੈਕਟਰ ਦਾ। ਇੱਕ ਫਾਰਮ ਟਰੱਕ ਪੰਜਾਹ ਆ ਗਿਆ। ਇਹਨੂੰ ਮੁਰਲੇ ਆਪਣੇ ਕੋਲ ਬਾਈ ਪਏ ਆ ਰੇਡੀਅਲ, ਮੁਰਲੇ ਉਹ ਪਾ ਦੇਣੇ। ਦੇਖੋ ਬਾਈ ਟਾਇਰਾਂ ਨਾਲ ਕਿੰਨਾ ਰੋਹ ਬਣ ਗਿਆ ਟਰੈਕਟਰ ਦਾ। ਤੇ ਲੋ ਜੀ, ਆਪਾਂ ਚੱਲੀਏ ਹੁਣ।